ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਜੁੜ ਚੁੱਕੇ ਹੋ ਤੁਸੀਂ Unlimited Gyan ਦੀ ਇੱਕ ਨਵੀਂ ਵੀਡੀਓ ਦੇ ਨਾਲ। ਇਸ ਸਮੇਂ ਅਸੀਂ ਨਾਭਾ ਪਟਿਆਲਾ ਰੋਡ ਤੇ ਖੜੇ ਹਾਂ। ਇੱਧਰਲੀ ਸਾਈਡ ਤੁਸੀਂ ਦੇਖ ਰਹੇ ਹੋ, ਇਹ ਰੋਡ ਨਾਭੇ ਤੋਂ ਆਉਂਦਾ ਹੈ ਤੇ ਇੱਧਰਲੀ ਸਾਈਡ ਪਟਿਆਲੇ ਨੂੰ ਜਾਂਦਾ ਹੈ ਰੋਡ, ਠੀਕ ਹੈ ਜੀ। ਤੇ ਇੱਥੇ ਅੱਜ ਤੁਹਾਡੇ ਲਈ ਇੱਕ ਖਾਸ ਵੀਡੀਓ ਲੈ ਕੇ, ਕੁਝ ਖਾਸ ਚੀਜ਼ ਲੈ ਕੇ ਤਾਂ ਜੁੜੇ ਹਾਂ। ਤੁਸੀਂ ਸਾਹਮਣੇ ਸਕਰੀਨ ਤੇ ਇੱਕ ਬੋਰਡ ਦੇਖ ਰਹੇ ਹੋ, ਚਾਹਦਾਨਪੁਰ। ਚਾਹਦਾਨਪੁਰ ਪੰਜਾਬ ਦਾ ਇੱਕ ਪਿੰਡ ਹੈ, ਪਰ ਇਹ ਪਿੰਡ ਇਸ ਲਈ ਖਾਸ ਹੈ, ਕਿਸ ਲਈ ਇਹ ਵੀਡੀਓ ਤੁਹਾਡੇ ਤੱਕ ਲੈ ਕੇ ਆਇਆ, ਇਸ ਦੀ ਖਾਸੀਅਤ ਬਹੁਤ ਹੀ ਨਿਰਾਲੀ ਹੈ। ਸ਼ਾਇਦ ਤੁਹਾਡੇ ਚੋਂ ਜ਼ਿਆਦਾਤਰ ਦੋਸਤ ਇਸ ਪਿੰਡ ਦੀ ਉਹ ਖਾਸੀਅਤ ਬਾਰੇ ਨਹੀਂ ਜਾਣਦੇ ਹੋਣਗੇ। ਜੀ ਹਾਂ ਦੋਸਤੋ, ਜਿਵੇਂ ਤੁਹਾਨੂੰ ਦੱਸਿਆ, ਨਾਭਾ ਪਟਿਆਲਾ GT road ਤੇ ਖੜੇ ਆ। ਦੋਸਤੋ, ਜਿਹੜੀ ਤੁਸੀਂ ਇਹ ਕੋਠੀ ਦੇਖ ਰਹੇ ਹੋ, ਇਹ ਸੌਰੀ ਮਾਫ ਕਰਨਾ, ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਨਾਭਾ ਤੋਂ ਪਟਿਆਲਾ ਰੋਡ ਤੇ ਖੜੇ ਆ ਤੇ ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਨੂੰ ਨਾਭੇ ਨੂੰ ਜਾ ਰਿਹਾ ਰੋਡ ਤੇ ਇੱਧਰ ਨੂੰ ਚਾਹਦਾਨਪੁਰ ਪਿੰਡ ਹੈ। ਖਾਸੀਅਤ ਦੋਸਤੋ ਤੁਹਾਨੂੰ ਦੱਸ ਦਿੰਦੇ ਆ, ਰਿਵੀਲ ਕਰ ਦਿੰਦੇ ਆ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਕੋਠੀ ਆ, ਆਹ ਗੇਟ ਬਣਿਆ ਵਾ ਉਹ ਕੋਠੀ ਦਾ, ਇਹ ਸਾਹਮਣੇ ਕੋਠੀ ਆ, ਠੀਕ ਹੈ ਜੀ। ਤੇ ਆਹ ਕੋਠੀ ਦੇ ਮਾਲਕ ਦਾ ਨਾਮ ਵੀ ਲਿਖਿਆ ਵਾ ਇੱਥੇ, Karam Singh Sidhu, PPS retired SP Shahjahanpur, 12/12/2023। ਤੇ ਦੋਸਤੋ, ਹੁਣ ਇਹਦੀ ਖਾਸੀਅਤ ਵੀ ਤੁਹਾਨੂੰ ਦੱਸ ਦਈਏ ਕਿ ਇਹ ਇੱਕ ਕੋਠੀ ਹੈ ਜਿੱਥੇ ਕਿ ਇੱਕ ਪਰਿਵਾਰ ਰਹਿੰਦਾ ਹੋਵੇਗਾ, ਪਰ ਇਸ ਕੋਠੀ ਨੂੰ ਪੂਰੇ ਪਿੰਡ ਦਾ ਦਰਜਾ ਮਿਲਿਆ ਹੋਇਆ। ਜੀ ਹਾਂ ਦੋਸਤੋ, ਚਾਹਦਾਨਪੁਰ ਇਹ ਸਿਰਫ ਇੱਕ ਕੋਠੀ ਦਾ ਨਾਮ ਹੈ, ਇਹ ਇੱਕ ਕੋਠੀ ਨੂੰ ਪਿੰਡ ਕਿਹਾ ਜਾਂਦਾ ਹੈ, ਜਾਂ ਫਿਰ ਇੱਕ ਪਿੰਡ ਦੇ ਵਿੱਚ ਸਿਰਫ ਇੱਕ ਕੋਠੀ ਆ ਇਹ ਕਹਿ ਲਓ। ਇੱਕ ਕੋਠੀ ਨੂੰ ਜਾਣੀ ਕਿ ਪੂਰੇ ਪਿੰਡ ਦਾ ਦਰਜਾ ਮਿਲਿਆ ਵਾ, ਪੂਰੇ ਪਿੰਡ ਦਾ ਨਾਮ ਮਿਲਿਆ ਹੋਇਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪਿੰਡ ਦੇ ਵਿੱਚ ਸਰਪੰਚ ਵੀ ਸਰਬਸੰਮਤੀ ਨਾਲ ਹੀ ਬਣ ਜਾਂਦਾ ਹੋਵੇਗਾ, ਪਿੰਡ ਨੂੰ ਗ੍ਰਾਂਟਾਂ ਵੀ ਆਉਂਦੀਆਂ ਹੋਣਗੀਆਂ ਤੇ ਕਿਵੇਂ ਬਣਿਆ। ਹਾਲਾਂਕਿ ਇਹਦੇ ਪਿੱਛੇ ਦੀ ਸਟੋਰੀ ਤਾਂ ਨਹੀਂ ਮਾਲੂਮ ਪੂਰੀ, ਕੀ ਮਤਲਬ ਕੋਈ ਸਿਆਸੀ ਪਹੁੰਚ ਕਰਕੇ ਕਾਹਦੇ ਕਰਕੇ ਦਰਜਾ ਮਿਲਿਆ, ਪਰ ਇਹ ਪੰਜਾਬ ਦੇ ਵਿੱਚ ਨਿਵੇਕਲੀ ਇਹ ਕੋਠੀ ਆ ਜਿਹਨੂੰ ਕਿ ਇੱਕ ਪੂਰੇ ਪਿੰਡ ਦਾ ਦਰਜਾ ਮਿਲਿਆ ਹੋਇਆ, ਚਾਹਦਾਨਪੁਰ। ਸੋ ਦੋਸਤੋ, ਤੁਹਾਡੇ ਪਿੰਡ ਦਾ ਕੀ ਨਾਮ ਆ ਜਰੂਰ ਕਮੈਂਟਾਂ ਦੇ ਵਿੱਚ ਦੱਸਣਾ, ਤੇ ਤੁਹਾਡੇ ਆਲੇ ਦੁਆਲੇ ਕੁਝ ਇਦਾਂ ਦਾ ਖਾਸ ਹੈ ਜਿਵੇਂ ਕਿ ਇਹ ਚਾਹਦਾਨਪੁਰ ਦੇ ਵਿੱਚ ਹੈ ਕਿ ਸਿਰਫ ਇੱਕ ਕੋਠੀ ਨੂੰ ਪੂਰਾ ਪਿੰਡ ਕਿਹਾ ਜਾਂਦਾ ਜਾਂ ਫਿਰ ਇੱਕ ਕੋਠੀ ਨੂੰ ਪੂਰੇ ਪਿੰਡ ਦਾ ਦਰਜਾ ਮਿਲਿਆ ਹੋਇਆ। ਕੀ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਕੁਝ ਅਜਿਹਾ ਖਾਸ ਹੈ? ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਇਸ ਤਰ੍ਹਾਂ ਦੀ ਜਾਣਕਾਰੀ ਦੇ ਨਾਲ। ਸੋ ਨਵੇਂ ਦੋਸਤ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ। ਜੀ ਹਾਂ ਦੋਸਤੋ, ਚਾਹਦਾਨਪੁਰ ਇਹ ਸਿਰਫ ਇੱਕ ਕੋਠੀ ਦਾ ਨਾਮ ਹੈ, ਇਹ ਇੱਕ ਕੋਠੀ ਨੂੰ ਪਿੰਡ ਕਿਹਾ ਜਾਂਦਾ ਹੈ, ਜਾਂ ਫਿਰ ਇੱਕ ਪਿੰਡ ਦੇ ਵਿੱਚ ਸਿਰਫ ਇੱਕ ਕੋਠੀ ਆ ਇਹ ਕਹਿ ਲਓ।
ਇੱਕ ਕੋਠੀ ਨੂੰ ਜਾਣੀ ਕਿ ਪੂਰੇ ਪਿੰਡ ਦਾ ਦਰਜਾ ਮਿਲਿਆ ਵਾ, ਪੂਰੇ ਪਿੰਡ ਦਾ ਨਾਮ ਮਿਲਿਆ ਹੋਇਆ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਪਿੰਡ ਦੇ ਵਿੱਚ ਸਰਪੰਚ ਵੀ ਸਰਬਸੰਮਤੀ ਨਾਲ ਹੀ ਬਣ ਜਾਂਦਾ ਹੋਵੇਗਾ, ਪਿੰਡ ਨੂੰ ਗ੍ਰਾਂਟਾਂ ਵੀ ਆਉਂਦੀਆਂ ਹੋਣਗੀਆਂ ਤੇ ਕਿਵੇਂ ਬਣਿਆ। ਹਾਲਾਂਕਿ ਇਹਦੇ ਪਿੱਛੇ ਦੀ ਸਟੋਰੀ ਤਾਂ ਨਹੀਂ ਮਾਲੂਮ ਪੂਰੀ, ਕੀ ਮਤਲਬ ਕੋਈ ਸਿਆਸੀ ਪਹੁੰਚ ਕਰਕੇ ਕਾਹਦੇ ਕਰਕੇ ਦਰਜਾ ਮਿਲਿਆ, ਪਰ ਇਹ ਪੰਜਾਬ ਦੇ ਵਿੱਚ ਨਿਵੇਕਲੀ ਇਹ ਕੋਠੀ ਆ ਜਿਹਨੂੰ ਕਿ ਇੱਕ ਪੂਰੇ ਪਿੰਡ ਦਾ ਦਰਜਾ ਮਿਲਿਆ ਹੋਇਆ, ਚਾਹਦਾਨਪੁਰ। ਸੋ ਦੋਸਤੋ, ਤੁਹਾਡੇ ਪਿੰਡ ਦਾ ਕੀ ਨਾਮ ਆ ਜਰੂਰ ਕਮੈਂਟਾਂ ਦੇ ਵਿੱਚ ਦੱਸਣਾ ਤੇ ਤੁਹਾਡੇ ਆਲੇ ਦੁਆਲੇ ਕੁਝ ਇਦਾਂ ਦਾ ਖਾਸ ਹੈ ਜਿਵੇਂ ਕਿ ਇਹ ਚਾਹਦਾਨਪੁਰ ਦੇ ਵਿੱਚ ਹੈ ਕਿ ਸਿਰਫ ਇੱਕ ਕੋਠੀ ਨੂੰ ਪੂਰਾ ਪਿੰਡ ਕਿਹਾ ਜਾਂਦਾ ਜਾਂ ਫਿਰ ਇੱਕ ਕੋਠੀ ਨੂੰ ਪੂਰੇ ਪਿੰਡ ਦਾ ਦਰਜਾ ਮਿਲਿਆ ਹੋਇਆ। ਕੀ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਕੁਝ ਅਜਿਹਾ ਖਾਸ ਹੈ? ਜਰੂਰ ਕਮੈਂਟਾਂ ਦੇ ਵਿੱਚ ਦੱਸਣਾ। ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਇਸ ਤਰ੍ਹਾਂ ਦੀ ਜਾਣਕਾਰੀ ਦੇ ਨਾਲ। ਸੋ ਨਵੇਂ ਦੋਸਤ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।